ਫਰੀਦਕੋਟ ਅਦਾਲਤ ਨੇ ਹਾਈ ਕੋਰਟ ਨੂੰ ਚਿੱਠੀ ਲਿਖ ਕੇ ਪੁੱਛਿਆ, Kotkapura Golikand Case ਦਾ ਕੀ ਕੀਤਾ ਜਾਵੇ? ਕਲਾਂ ਕੇਸ ਚੰਡੀਗੜ੍ਹ ਦੀ ਅਦਾਲਤ ਵਿੱਚ ਟਰਾਂਸਫਰ ਹੋਣ ਦੀ ਅੱਜ ਪੂਰੀ ਕੀਤੀ ਗਈ ਹੈ ਫਾਰਮੈਲਿਟੀ। ਥੋੜੀ ਦੇਰ ਦੇ ਵਿੱਚ ਹਰਿਆਣਾ ਦੇ ਵਿੱਚ ਹੁਣ ਪ੍ਰਚਾਰ ਦੀ ਸ਼ੁਰੂਆਤ ਕਰੇਗੀ ਆਪ। ਪੰਚਕੂਲਾ ਦੇ ਵਿੱਚ ਕੇਜਰੀਵਾਲ ਦੀ ਗਰੰਟੀ ਦੇਣਗੇ ਸੁਨੀਤਾ ਕੇਜਰੀਵਾਲ। ਮੁੱਖ ਮੰਤਰੀ ਮਾਨ, ਸੰਜੇ ਸਿੰਘ ਅਤੇ ਸੰਦੀਪ ਪਾਠਕ ਵੀ ਰਹਿਣਗੇ ਮੌਜੂਦ। ਹਰਿਆਣਾ 'ਚ ਚੋਣਾਂ ਤੋਂ ਪਹਿਲਾਂ ਈਡੀ ਦਾ ਵੱਡਾ ਐਕਸ਼ਨ। ਸੋਨੀਪਤ ਤੋਂ ਕਾਂਗਰਸ ਵਿਧਾਇਕ ਸੁਰਿੰਦਰ ਪੰਵਾਰ ਗ੍ਰਿਫਤਾਰ, ਗੈਰ ਕਾਨੂੰਨੀ ਮਾਈਨਿੰਗ ਕੇਸ ਦੇ ਵਿੱਚ ਕੀਤਾ ਅਰੈਸਟ। ਅਰਵਿੰਦ ਕੇਜਰੀਵਾਲ ਤੇ ਜਾਣਬੁੱਝ ਕੇ ਘੱਟ ਕੈਲੋਰੀ ਲੈਣ ਦੇ ਇਲਜ਼ਾਮ। ਐਲਜੀ ਦਫ਼ਤਰ ਨੇ ਦਿੱਲੀ ਦੇ ਮੁੱਖ ਸਕੱਤਰ ਨੂੰ ਲਿਖੀ ਚਿੱਠੀ, ਕਿਹਾ ਛੇ ਤੋਂ ਤੇਰਾਂ ਜੁਲਾਈ ਤੱਕ ਲਈ ਘੱਟ ਕੈਲੋਰੀ ਵਾਲੀ ਡਾਈਟ, ਇਸੇ ਵਜ੍ਹਾ ਕਰਕੇ ਘਟਿਆ ਵਜ਼ਨ। ਬਿਕਰਮ ਮਜੀਠੀਆ ਅੱਜ ਵੀ ਐਸਆਈਟੀ ਸਾਹਮਣੇ ਨਹੀਂ ਹੋਏ ਪੇਸ਼। ਐਸਆਈਟੀ ਨੂੰ ਚਿੱਠੀ ਲਿਖ ਕੇ ਦਿੱਤੀ ਜਾਣਕਾਰੀ। ਤੇਈ ਜੁਲਾਈ ਨੂੰ ਸੁਪਰੀਮ ਕੋਰਟ ਦੇ ਵਿੱਚ ਹੋਣ ਵਾਲੀ ਸੁਣਵਾਈ ਦਾ ਦਿੱਤਾ ਹਵਾਲਾ। ਨੀਟ ਯੂਜੀ ਦਾ ਰਿਜ਼ਲਟ ਜਾਂ ਐਨਟੀਏ ਨੇ ਵੈਬਸਾਈਟ ਤੇ ਅਪਲੋਡ ਕੀਤਾ ਨਤੀਜਾ। ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਤਹਿਤ ਨਤੀਜਾ ਅਪਲੋਡ। ਅਜ਼ੀਜ਼ਪੁਰ ਟੋਲ ਪਲਾਜ਼ਾ ਤੇ ਪੀਆਰਟੀਸੀ ਬੱਸ ਦੇ ਡਰਾਈਵਰ ਨੇ ਕੁੜੀ ਦੇ ਮਾਰਿਆ ਥੱਪੜ। ਟੋਲ ਪਲਾਜ਼ਾ ਦੀ ਮਹਿਲਾ ਮੁਲਾਜ਼ਮ ਨੂੰ ਥੱਪੜ ਮਾਰ ਕੇ ਭਜਾਈ ਬੱਸ। ਚੰਡੀਗੜ੍ਹ ਤੋਂ ਪਟਿਆਲਾ ਨੂੰ ਜਾ ਰਹੀ ਸੀ ਬੱਸ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਫਰੀਦਕੋਟ ਅਦਾਲਤ ਦੇ ਵੱਲੋਂ ਹਾਈ ਕੋਰਟ ਨੂੰ ਚਿੱਠੀ ਲਿਖੀ ਗਈ ਹੈ। ਹਾਈ ਕੋਰਟ ਤੋਂ ਪੁੱਛਿਆ ਗਿਆ ਹੈ ਕਿ Kotkapura Golikand Case ਦਾ ਕੀ ਕੀਤਾ ਜਾਵੇ। ਚਿੱਠੀ ਦੇ ਵਿੱਚ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਆਪਸ ਦੇ ਵਿੱਚ ਜੁੜੇ ਹੋਣ ਦਾ ਹਵਾਲਾ ਦਿੱਤਾ ਹੈ। ਬਹਿਬਲ ਕਲਾਂ ਗੋਲੀਕਾਂਡ ਕੇਸ ਚੰਡੀਗੜ੍ਹ ਅਦਾਲਤ ਵਿੱਚ ਟਰਾਂਸਫਰ ਕੀਤਾ ਗਿਆ ਹੈ। ਹਾਈ ਕੋਰਟ ਨੇ ਕੇਸ ਟਰਾਂਸਫਰ ਕਰਨ ਦੀਆਂ ਹਦਾਇਤਾਂ ਦਿੱਤੀਆਂ ਸਨ, ਜਿਸ ਤੇ ਹੁਣ ਕੇਸ ਟਰਾਂਸਫਰ ਕਰਨ ਦੀ ਫਾਰਮੈਲਿਟੀਆਂ ਪੂਰੀਆਂ ਕਰ ਲਈਆਂ ਗਈਆਂ ਨੇ। ਬਹਿਬਲ ਕਲਾਂ ਗੋਲੀਕਾਂਡ ਟਰਾਂਸਫਰ ਕਰਨ ਦੇ ਲਈ ਇਕੱਤੀ ਮਈ ਨੂੰ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਸਨ। ਤਤਕਾਲੀ ਐਸਐਸਪੀ ਚਰਨਜੀਤ ਸ਼ਰਮਾ ਦੀ ਪਟੀਸ਼ਨ ਤੇ ਬਹਿਬਲ ਕਲਾਂ ਗੋਲੀਕਾਂਡ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਅਦਾਲਤ ਟਰਾਂਸਫਰ ਕੀਤਾ ਗਿਆ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੌਦਾਂ ਅਕਤੂਬਰ ਨੂੰ ਕੋਟਕਪੂਰਾ ਦੇ ਵਿੱਚ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦਾ ਐਕਸ਼ਨ ਹੋਇਆ ਸੀਗਾ, ਜਦਕਿ ਬਹਿਬਲ ਕਲਾਂ ਦੇ ਵਿੱਚ ਗੋਲੀ ਲੱਗਣ ਦੇ ਨਾਲ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਗਈ ਸੀ। ਇਸੇ ਕੇਸ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ। ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਨੂੰ ਚਿੱਠੀ ਲਿਖ ਕੇ ਇਹ ਪੁੱਛਿਆ ਗਿਆ ਕਿ Kotkapura Golikand Case ਦਾ ਆ ਕੀ ਕੀਤਾ ਜਾਵੇ। ਚਿੱਠੀ ਦੇ ਵਿੱਚ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਆਪਸ ਵਿੱਚ ਜੁੜੇ ਹੋਣ ਦਾ ਜੋ ਕਿ ਹਵਾਲਾ ਦਿੱਤਾ ਗਿਆ। ਬਹਿਬਲ ਕਲਾਂ ਗੋਲੀਕਾਂਡ ਕੇਸ ਜੋ ਕਿ ਚੰਡੀਗੜ੍ਹ ਅਦਾਲਤ ਵਿੱਚ ਟਰਾਂਸਫਰ ਕੀਤਾ ਗਿਆ।
ਤੇ ਹਾਈ ਕੋਰਟ ਨੇ ਕੇਸ ਟਰਾਂਸਫਰ ਕਰਨ ਦੀਆਂ ਹਦਾਇਤਾਂ ਸਨ, ਜਿਸ ਤੇ ਕਿ ਹੁਣ ਕੇਸ ਟਰਾਂਸਫਰ ਕਰਨ ਦੀ ਫਾਰਮੈਲਿਟੀਆਂ ਪੂਰੀਆਂ ਕਰ ਲਈਆਂ ਗਈਆਂ ਨੇ। ਬਹਿਬਲ ਕਲਾਂ ਗੋਲੀਕਾਂਡ ਟਰਾਂਸਫਰ ਕਰਨ ਦੇ ਲਈ ਦਰਅਸਲ ਇਕੱਤੀ ਮਈ ਨੂੰ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਸਨ। ਤਾਂ ਹੁਣ ਇਹ ਜ਼ਰੂਰ ਸਵਾਲ ਬਣਦਾ ਕਿ ਕੀ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟਰਾਂਸਫਰ ਹੋਵੇਗਾ? ਜਿਸ ਤਰੀਕੇ ਦੇ ਨਾਲ ਚਿੱਠੀ ਲਿਖੀ ਗਈ ਹੈ ਤੇ ਚਿੱਠੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਆਪਸ ਦੇ ਵਿੱਚ ਜੁੜੇ ਹੋਣ ਦਾ ਕਿਉਂਕਿ ਹਵਾਲਾ ਇਸ ਚਿੱਠੀ ਦੇ ਵਿੱਚ ਦਿੱਤਾ ਗਿਆ, ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਇਸ ਕਰਕੇ ਹੁਣ ਇਹ ਸਵਾਲ ਬਣਦਾ ਕਿ ਕੀ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਦੇ ਵਿੱਚ ਟਰਾਂਸਫਰ ਹੋਵੇਗਾ? ਬਹਿਬਲ ਕਲਾਂ ਗੋਲੀਕਾਂਡ ਦੀ ਗੱਲ ਕੀਤੀ ਜਾਵੇ ਤਾਂ ਬਹਿਬਲ ਕਲਾਂ ਗੋਲੀਕਾਂਡ ਟਰਾਂਸਫਰ ਕਰਨ ਦੇ ਲਈ ਦਰਅਸਲ ਇਕੱਤੀ ਮਈ ਮਈ ਨੂੰ ਹਾਈ ਕੋਰਟ ਦੇ ਵੱਲੋਂ ਨਿਰਦੇਸ਼ ਦਿੱਤੇ ਗਏ ਸਨ।
ਇੱਕ ਤਾਂ ਪੋਲੀਟੀਕਲ ਇਨਵੋਲਵਮੈਂਟ ਵਿੱਚ, ਪੋਲੀਟੀਕਲ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਸੁ- Sukhbir Badal, D G P high high rank ਦੇ ਪੁਲਿਸ ਅਫਸਰ ਉਹ ਇਨਵੋਲਵ ਹੈ, ਡੀਜੀਪੀ ਤੱਕ ਹੈ, ਡੀਜੀਪੀ, ਡੀਆਈਜੀ ਉਮਰਾ ਨੰਗਲ ਹਰੀ, ਸਾਰੇ ਡੀਜੀਪੀ ਸੈਣੀ ਹਰੀ, ਸਾਰੇ ਇਨਵੋਲਵ ਹੈ ਕੇਸ ਦੇ ਵਿੱਚ। ਇੱਕ ਵਿੱਚੋਂ ਅਕਿਊਜ਼ ਨੇ ਚਰਨਜੀਤ ਸ਼ਰਮਾ, ਜਿਹੜਾ ਐਸਐਸਪੀ ਉਸ ਵੇਲੇ ਫਰੀਦਕੋਟ ਸੀਗਾ, ਮੋਗਾ ਸੀਗਾ, ਉਹ ਤੋਂ ਬਾਅਦ ਮੋਗਾ ਬਣਿਆ, ਐਸਐਸਪੀ ਫਰੀਦਕੋਟ ਸੀ। ਉਹਨੇ ਇੱਕ ਟ੍ਰਾਂਸਫਰ ਐਪਲੀਕੇਸ਼ਨ ਲਾਈ ਸੀ ਹਾਈ ਕੋਰਟ 'ਚ ਤੇ ਉਹ ਟ੍ਰਾਂਸਫਰ ਕੇਸ ਹਾਈ ਕੋਰਟ ਨੇ ਮੰਨ ਲਿਆ ਵੀ ਗੱਲ ਠੀਕ ਹੈ। ਹਾਈ ਕੋਰਟ ਨੇ ਟ੍ਰਾਂਸਫਰ ਕਰਤਾ ਕੇਸ। ਕੱਲ ਉਹਦੀ ਪ੍ਰਤੀਕਿਰਿਆ ਸ਼ੁਰੂ ਹੋਈ ਹੈ ਕਿ ਕੱਲ ਜੱਜ ਸਾਹਿਬ ਨੇ ਕੇਸ ਹਾਈ ਕੋਰਟ ਭੇਜਤਾ, ਉਹ ਉਹ ਕੇਸ ਭੇਜਿਆ ਗਿਆ। ਹੁਣ ਜਿਹੜੇ ਆਏ ਸੀ, ਦੋ ਕੇਸ ਦੂਜੇ ਲੱਗੇ ਸੀ, ਉਹਨਾਂ ਕੇਸਾਂ 'ਚ ਜੱਜ ਸਾਹਿਬ ਨੇ ਇਹ ਕਿਹਾ ਕੋਰਟ ਦੇ ਵਿੱਚ ਕਿ ਮੈਂ ਇਹਨੂੰ ਕਨੈਕਟਡ ਕੇਸ ਲਿਖ ਕੇ ਰੈਫਰੈਂਸ ਵਿੱਚ ਉਨੱਤੀ ਸੱਤ ਵਾਸਤੇ ਇਹ ਵੀ ਹਾਈ ਕੋਰਟ ਭੇਜੂੰਗਾ। ਕਿਹਾ ਇਹ ਹੈ, ਲੇਕਿਨ ਅਜੇ ਤਾਈਂ ਆਰਡਰ ਵਿੱਚ ਕਿਤੇ ਨਹੀਂ ਪਾਇਆ ਗਿਆ ਅਹ ਵੀ ਕੀ ਆਰਡਰ ਐਗਜ਼ੈਕਟ ਵਾਸਤੇ। ਬਾਕੀ ਹੋਇਆ ਇਹੀ ਕੁਛ ਹੈ।
ਇਸ ਤੇ ਬਹਿਬਲ ਵਾਲੇ ਉਹਨਾਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ, ਉਹਦੇ
ਉਹਦੀ ਪ੍ਰਤੀਕਿਰਿਆ ਪੱਕੀ ਸ਼ੁਰੂ, ਉਹ ਤਾਂ ਭੇਜ ਹੀ ਦਿੱਤਾ। ਉਹ ਆਰਡਰ ਦੇ ਮੁਤਾਬਕ ਭੇਜਣਾ ਸੀ, ਭੇਜਤਾ, ਉਹ ਰੋਕ ਹੀ ਨਹੀਂ ਸਕਦਾ ਸੀ। ਉਹਦੇ 'ਚ ਉਹਦੇ 'ਚ ਜੱਜ ਨੇ ਕਰਨਾ ਕੁਛ ਨਹੀਂ ਸੀ।
ਇਹ ਤਾਂ ਲੱਗਦਾ ਕਾਫੀ ਲੰਮਾ ਹੋ ਗਿਆ, ਚਾਰਜ ਫਰੇਮ ਹੋ ਗਏ, ਕਿਵੇਂ?
ਨਹੀਂ ਜੀ, ਉਹ ਇਕੱਲਾ ਚਾਰਜ ਫਰੇਮ ਤੇ ਨਹੀਂ, ਉਹ ਹਰ ਇੱਕ ਇੱਕ ਦਰਅਸਲ ਮੁਲਜ਼ਮ ਜ਼ਿਆਦਾ ਹੋਣ ਕਰਕੇ ਇਕੱਲੇ ਇਕੱਲੇ ਦਾ ਅੱਡ ਅੱਡ ਕੇ ਹਰ ਇੱਕ ਬੰਦੇ ਨੇ ਕਲੇਮ ਕੀਤਾ। ਮੈਂ ਵੀ ਉਹਨਾਂ ਚ ਹੀ, ਮੈਂ ਅੱਡ ਮੁਲਜ਼ਮਾਂ ਦਾ ਕਲੇਮ ਕੀਤਾ ਕਿ ਮੇਰੇ ਖਿਲਾਫ ਦੱਸੋ ਕੀ ਬਣਦਾ ਜਾਂ ਕੀ ਨਹੀਂ ਬਣਦਾ। ਇੱਕ ਤਾਂ ਇਕੱਲਾ ਇਕੱਲਾ ਛਾਂਟਣਾ ਸੀ, ਇੱਕ ਇਕੱਲੇ ਇਕੱਲੇ ਵਕੀਲ ਨੇ ਬਹਿਸਾਂ ਬੜੀਆਂ ਲੰਬੀਆਂ ਹੋਈਆਂ, ਤੇ ਇਸ ਕਰਕੇ ਕੋਰਟ ਕੋਈ ਫੈਸਲਾ ਕਰ ਨਹੀਂ ਸਕੀ। ਹਰ ਵਾਰੀ ਕੋਈ ਨਵੀਂ ਨਾ ਕੋਈ ਅਰਜ਼ੀ, ਕਦੀ ਪ੍ਰੋਸੀਕਿਊਸ਼ਨ ਵੱਲੋਂ, ਕਦੀ ਮੁਲਜ਼ਮਾਂ ਵੱਲੋਂ ਅਰਜ਼ੀਆਂ ਆਉਂਦੀਆਂ ਰਹੀਆਂ, ਇਸ ਕਰਕੇ ਲੰਬਾ ਹੋਇਆ। ਅਹ ਲੇਕਿਨ ਇਹ ਅ, ਅਣਗਹਿਲੀ ਕੋਈ ਨਹੀਂ ਹੋਈ ਕਿਸੇ ਪਾਸੋਂ ਵੀ ਐਵੇਂ ਤਰੀਕਾਂ ਪਾਈ ਜਾਣ, ਨਾ, ਇਹ ਨਹੀਂ ਹੋਇਆ।
ਦਰਅਸਲ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਨੂੰ ਜੋ ਕਿ ਚਿੱਠੀ ਲਿਖੀ ਗਈ ਹੈ ਹਾਈ ਕੋਰਟ ਤੋਂ, ਜਿਸ ਦੇ ਵਿੱਚ ਪੁੱਛਿਆ ਹੈ ਕਿ ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ, ਕਿਉਂਕਿ ਚਿੱਠੀ ਦੇ ਵਿੱਚ ਆ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਆਪਸ ਦੇ ਵਿੱਚ ਜੁੜੇ ਹੋਣ ਦਾ ਹਵਾਲਾ ਦਿੱਤਾ ਗਿਆ। ਇਸੇ ਕਰਕੇ ਇਹ ਸਵਾਲ ਹੁਣ ਬਣ ਰਿਹਾ ਕਿ ਕੀ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟਰਾਂਸਫਰ ਹੋਵੇਗਾ, ਜੇਕਰ ਦੋਨੇ ਕੇਸ ਆਪਸ ਦੇ ਵਿੱਚ ਕਨੈਕਟਡ ਨੇ, ਆਪਸ ਦੇ ਵਿੱਚ ਜੁੜੇ ਹੋਏ ਨੇ, ਜਿਸ ਦਾ ਕਿ ਹਵਾਲਾ ਫਰੀਦਕੋਟ ਅਦਾਲਤ ਵੱਲੋਂ ਦਿੱਤਾ ਗਿਆ। ਤੇ ਜੇਕਰ ਇੱਕ ਕੇਸ ਦੀ ਪੈਰਵਾਈ ਫਰੀਦਕੋਟ ਅਦਾਲਤ ਵਿੱਚ ਹੋਵੇਗੀ, ਇੱਕ ਕੇਸ ਦੀ ਪੈਰਵਾਈ ਜੇਕਰ ਚੰਡੀਗੜ੍ਹ ਅਦਾਲਤ ਵਿੱਚ ਹੋਵੇਗੀ, ਤਾਂ ਕਿਵੇਂ ਜਾਂਚ ਅੱਗੇ ਵਧੇਗੀ? ਇਸ ਦਾ ਇਸੇ ਗੱਲ ਦਾ ਜਿਹੜਾ ਕਿ ਕਨੈਕਟਡ ਹੋਣ ਦਾ ਹਵਾਲਾ ਜੋ ਕਿ ਇਸ ਚਿੱਠੀ ਦੇ ਵਿੱਚ ਦਿੱਤਾ ਗਿਆ ਹੈ। ਸਾਡੇ ਨਾਲ ਐਡਵੋਕੇਟ ਨਰਿੰਦਰ ਕੁਮਾਰ ਜੁੜੇ ਹੋਏ ਨੇ। ਸਰ, ਤੁਹਾਡਾ ਸਵਾਗਤ ਹੈ news eighteen Punjab ਤੇ। ਸਰ, ਤੁਹਾਡੇ ਤੋਂ ਵਿਸਥਾਰ ਦੇ ਨਾਲ ਜਾਣਨਾ ਚਾਹਾਂਗੇ ਆ ਜੋ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਇਹ ਜ਼ਿਕਰ ਵੀ ਕੀਤਾ ਗਿਆ ਹੈ ਕਿ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਆਪਸ ਦੇ ਵਿੱਚ ਆ ਜੁੜੇ ਹੋਏ ਨੇ, ਤੇ ਇੱਥੇ ਜ਼ਰੂਰ ਸਵਾਲ ਬਣਦਾ ਹੈ ਕਿ ਕੀ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟਰਾਂਸਫਰ ਹੋ ਜਾਵੇਗਾ? ਇਸ ਨੂੰ ਲੈ ਕੇ ਕੀ ਕੋਈ ਜਾਣਕਾਰੀ? ਸੋ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਨੂੰ ਦਰਅਸਲ ਚਿੱਠੀ ਲਿਖੀ ਹੈ। ਹਾਈ ਕੋਰਟ ਤੋਂ ਪੁੱਛਿਆ ਗਿਆ ਕਿ ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ। ਚਿੱਠੀ ਦੇ ਵਿੱਚ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਆਪਸ ਦੇ ਵਿੱਚ ਜੁੜੇ ਹੋਣ ਦਾ ਜੋ ਕਿ ਹਵਾਲਾ ਦਿੱਤਾ ਗਿਆ। ਬਹਿਬਲ ਕਲਾਂ ਗੋਲੀਕਾਂਡ ਕੇਸ ਚੰਡੀਗੜ੍ਹ ਅਦਾਲਤ ਵਿੱਚ ਟਰਾਂਸਫਰ ਕੀਤਾ ਗਿਆ। ਹਾਈ ਕੋਰਟ ਨੇ ਕੇਸ ਟਰਾਂਸਫਰ ਕਰਨ ਦੀਆਂ ਦਰਅਸਲ ਹਦਾਇਤਾਂ ਦਿੱਤੀਆਂ ਸਨ, ਜਿਸ ਤੇ ਕਿ ਹੁਣ ਕੇਸ ਟਰਾਂਸਫਰ ਕਰਨ ਦੀ ਫਾਰਮੈਲਿਟੀ ਜਿਹੜੀਆਂ ਕਿ ਪੂਰੀਆਂ ਕਰ ਲਈਆਂ ਗਈਆਂ ਨੇ। ਬਹਿਬਲ ਕਲਾਂ ਗੋਲੀਕਾਂਡ ਟਰਾਂਸਫਰ ਕਰਨ ਦੇ ਦਰਅਸਲ ਇਕੱਤੀ ਮਈ ਨੂੰ ਹਾਈ ਕੋਰਟ ਦੇ ਵੱਲੋਂ ਨਿਰਦੇਸ਼ ਦਿੱਤੇ ਜਾਂਦੇ ਨੇ। ਤਤਕਾਲੀ ਐਸਐਸਪੀ ਚਰਨਜੀਤ ਸ਼ਰਮਾ ਦੀ ਪਟੀਸ਼ਨ ਤੇ ਬਹਿਬਲ ਕਲਾਂ ਗੋਲੀਕਾਂਡ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਅਦਾਲਤ ਟਰਾਂਸਫਰ ਕੀਤਾ ਗਿਆ। ਦਰਅਸਲ ਸਾਲ ਦੋ ਹਜ਼ਾਰ ਪੰਦਰਾਂ ਦੇ ਇਹ ਦੋਵੇਂ ਮਾਮਲੇ ਨੇ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੌਦਾਂ ਅਕਤੂਬਰ ਨੂੰ ਕੋਟਕਪੂਰਾ ਦੇ ਵਿੱਚ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦਾ ਐਕਸ਼ਨ ਹੋਇਆ ਸੀ, ਜਦਕਿ ਬਹਿਬਲ ਕਲਾਂ ਦੇ ਵਿੱਚ ਗੋਲੀ ਲੱਗਣ ਦੇ ਨਾਲ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਗਈ ਸੀ। ਤਾਂ ਸਾਡੇ ਨਾਲ ਐਡਵੋਕੇਟ ਨਰਿੰਦਰ ਕੁਮਾਰ ਜੁੜ ਚੁੱਕੇ ਨੇ। ਸਰ, ਤੁਹਾਡਾ ਸਵਾਗਤ ਹੈ news eighteen Punjab ਤੇ। ਸਰ, ਜੋ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਨੂੰ ਚਿੱਠੀ ਲਿਖੀ ਗਿਆ, ਸਰ ਤੁਹਾਡੇ ਤੋਂ ਵਿਸਥਾਰ ਦੇ ਨਾਲ ਜਾਣਨਾ ਚਾਹਾਂਗੇ ਕਿ ਇਸ ਚਿੱਠੀ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ ਹੈ ਤੇ ਚਿੱਠੀ ਦੇ ਮਾਇਨੇ ਕੀ ਕੱਢੇ ਜਾਣ।
ਨਹੀਂ, ਇਸ ਤਰ੍ਹਾਂ ਮੈਂ ਦੱਸਦਾ ਮੈਂ ਦੱਸਦਾ ਜੀ, ਸਿੰਪਲ ਸੁਣੋ।
ਜੀ।
ਹਾਈ ਕੋਰਟ ਨੇ ਮੇਨ ਕੇਸ ਟ੍ਰਾਂਸਫਰ ਕਰਤਾ।
ਹੂੰ
ਹਾਈ ਕੋਰਟ ਨੇ ਮੇਨ ਕੇਸ ਫਰੀਦਕੋਟ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਕੋਰਟ 'ਚ ਭੇਜਤਾ।
ਜੀ।
ਉਹ ਜੱਜ ਉਹਦੀ ਪ੍ਰਕਿਰਿਆ ਅੱਜ ਇਹ ਸ਼ੁਰੂ ਹੋਈ ਕਿ ਕੋਰਟ ਨੇ ਉਹ ਕੇਸ ਉੱਥੇ ਭੇਜਤਾ।
ਹੂੰ
ਅੱਜ ਉਹਦੇ ਦੋ ਕਨੈਕਟਡ ਕੇਸ ਹੋਰ ਵੀ ਸੀਗੇ,
ਠੀਕ ਹੈ।
ਜਿਹੜੇ ਇਹਦੇ ਬਾਕੀ ਚੱਲਦੇ ਨਾ ਕੇਸ, ਉਹ ਉਹਨਾਂ ਵੱਲੋਂ ਇਹ ਆਰਗੂ ਕੀਤਾ ਗਿਆ ਕਿ ਵੀ ਇਹ ਕਨੈਕਟਡ ਕੇਸ ਹੈ। ਜੱਜ ਸਾਹਿਬ ਕਹਿੰਦੇ ਕਨੈਕਟਡ ਕੇਸ ਹੈ ਵੀ I will make a reference to the High Court, ਕਿਉਂਕਿ ਇਹ ਜੱਜ ਨੂੰ ਤਾਂ ਆਪ ਨੂੰ ਤਾਂ ਟ੍ਰਾਂਸਫਰ ਕਰਨ ਦਾ ਇਖਤਿਆਰ ਨਹੀਂ ਜ਼ਿਲ੍ਹੇ ਤੋਂ ਬਾਹਰ,
ਹੂੰ ਜੀ।
ਇਹ ਹਾਈ ਕੋਰਟ ਨੇ ਹੀ ਕਰਨਾ ਹੁੰਦਾ ਤੇ ਹਾਈ ਕੋਰਟ ਨੇ ਕੀਤਾ ਅੱਗੇ ਵੀ।
ਯਾਨੀ ਕਿ ਬਹਿਬਲ ਕਲਾਂ ਗੋਲੀਕਾਂਡ ਜਿਹੜਾ ਕਿ ਪਹਿਲੇ ਹੀ ਆਰਡਰ ਦਿੱਤੇ ਗਏ ਕੋਰਟ ਦੇ ਵੱਲੋਂ, ਉਹ ਟਰਾਂਸਫਰ ਕਰ ਦਿੱਤਾ ਗਿਆ ਹੈ। ਤੇ ਹੁਣ ਇਹ ਸਵਾਲ ਸਵਾਲ ਕੋਟਕਪੂਰਾ ਗੋਲੀਕਾਂਡ ਨੂੰ ਲੈ ਕੇ, ਤੇ ਇੱਥੇ ਵੀ ਸਵਾਲ ਬਣਦਾ ਕਿ ਕੀ ਫਿਰ ਜੇ ਆਪਸ ਦੇ ਵਿੱਚ ਦੋਵੇਂ ਕੇਸ ਕਨੈਕਟਡ ਨੇ ਤਾਂ ਫਿਰ ਕੀ ਆ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟਰਾਂਸਫਰ ਹੋ ਸਕਦਾ ਹੈ?
ਉਹ ਟ੍ਰਾਂਸਫਰ ਕਰ ਦਿੱਤਾ ਗਿਆ। ਹਾਂ ਹਾਂ, ਇਹਦੇ ਨਾਲ ਜਿਹੜਾ ਵੀ ਮੈਟਰ ਹੈ ਨਾ, ਦੇਖੋ ਇਹਨੂੰ ਤੁਸੀਂ ਉਹ ਬਹਿਬਲ ਕਾਂਡ ਇਹ ਨਾ ਬਣਾਓ, ਬਾਜੇ ਕੋ ਬਹਿਬਲ ਕਾਂਡ ਨਾ ਬਣਾਓ, ਇਹਨੂੰ ਕੋਟਕਪੂਰਾ ਗੋਲੀ ਕਾਂਡ ਨਾ ਬਣਾਓ, ਇਹਨੂੰ ਬਣਾਓ ਬੇਅਦਬੀ ਕਾਂਡ।
ਜੀ।
ਬੇਅਦਬੀ ਕਾਂਡ ਦੇ ਤਹਿਤ ਜਿਹੜੇ ਵੀ ਜਿਹੜਾ ਵੀ ਕਨੈਕਟਡ ਗੱਲ ਹੋਊਗੀ ਉਹ ਟ੍ਰਾਂਸਫਰ ਹੋ ਸਕਦਾ। ਨਾਲੇ ਟ੍ਰਾਂਸਫਰ ਪਹਿਲਾਂ ਵੀ ਹਾਈ ਕੋਰਟ ਨੇ ਕਰਤਾ ਕਈ।
ਨਹੀਂ, ਤੁਹਾਡੇ ਕਹਿਣ ਦਾ ਭਾਵ ਕਿ ਬੇਅਦਬੀ ਨਾਲ ਜੁੜੇ ਜਿੰਨੇ ਵੀ ਕੇਸ ਹੈ, ਮਤਲਬ ਇੱਕੋ ਕੋਰਟ ਦੇ ਵਿੱਚ, ਇੱਕ ਅਦਾਲਤ ਦੇ ਵਿੱਚ ਅਗਲੀ ਪ੍ਰੋਸੀਡਿੰਗ ਚੱਲੇਗੀ, ਇਹ ਮਾਇਨੇ ਕੱਢੇ ਜਾਣ।
ਹਾਂ ਉਹ ਆ ਇਹ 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 ਇੱਕ ਇੰਟੈਂਸ਼ਨ ਹੈ ਉਹਨਾਂ ਦੀ। ਹਾਂ,
ਜੀ।
ਵੀ ਜਿਹੜੇ ਕਨੈਕਟਡ ਕੇਸ ਹੈ ਵੀ ਉਧਰ ਜਾਣ ਨਾਲ ਹੀ।
ਠੀਕ ਹੈ। ਨਾਲ ਹੀ ਸਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜੇਕਰ ਇਹ ਪੂਰੇ ਕੇਸਾਂ ਦੇ ਬੇਅਦਬੀ ਨਾਲ ਜੁੜੇ ਜਿੰਨੇ ਵੀ ਕੇਸ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਉਹ ਜਿਹੜਾ ਤਾਜ਼ਾ ਅਪਡੇਟ ਕੀ ਹੈ, ਸਟੇਟਸ ਕੀ ਹੈ ਇਹਨਾਂ ਕੇਸਾਂ ਨੂੰ ਲੈ ਕੇ?
ਹਾਂ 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 ਸਟੇਟਸ ਕੋਈ ਨਹੀਂ ਦਾ ਵੀਰ, ਚਾਰਜ ਦੀ ਬਹਿਸ ਹੋਣੀ ਸੀਗੀ, ਬਹਿਸ ਹੋਈ ਸੀ ਪੁਰਾਣੇ, ਲੇਕਿਨ ਹਰ ਵਾਰੀ ਕੋਈ ਨਾ ਕੋਈ ਕਦੀ ਪ੍ਰੋਸੀਕਿਊਸ਼ਨ ਵੱਲੋਂ ਅਰਜ਼ੀ ਆ ਜਾਂਦੀ ਹੈ, ਕਦੀ ਮੁਲਜ਼ਮਾਂ ਵੱਲੋਂ ਅਰਜ਼ੀ ਆ ਜਾਂਦੀ ਹੈ, ਕੋਈ ਨਾ ਕੋਈ ਮੈਟਰ ਮੈਟਰ ਦੀ ਮੈਟਰ ਉਲਝਿਆ ਹੋਇਆ ਹੈਗਾ ਹੀ ਹੈ, ਇਹ 'ਚ ਕੋਈ ਰੌਲਾ ਨਹੀਂਗਾ।
ਹੂੰ ਹੂੰ
ਕੋਈ ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਿਲਕੁਲ ਯੂਜ਼ਲੈਸ ਅਰਜ਼ੀਆਂ ਹੁੰਦੀਆਂ ਜਾਂ ਬੇਸਲੈਸ ਹੁੰਦੀਆਂ, ਇਹ ਨਹੀਂ ਕਹਿ ਸਕਦੇ ਆਪਾਂ।
ਜੀ।
ਔਰ ਅਰਜ਼ੀ 'ਚ ਦਮ ਹੁੰਦਾ, ਕੋਰਟ ਨੂੰ ਸੁਣਨਾ ਪੈਂਦਾ।
ਹੂੰ
ਨਾਲੇ ਮੈਂ ਭਾਵੇਂ ਸਹੀ ਅਰਜ਼ੀ ਦੇ ਦਿਆਂ, ਭਾਵੇਂ ਗਲਤ ਅਰਜ਼ੀ ਦੇ ਦਿਆਂ, ਦੇਖੋ ਮੇਰੀ ਗੱਲ ਸੁਣੋ, ਕੋਰਟ ਨੂੰ ਡਿਸਪੋਜ਼ਲ ਡਿਸਪੋਜ਼ਲ ਕਰਨੀ ਪੈਣੀ ਹੈ।
ਨਹੀਂ ਸਰ, ਨਰਿੰਦਰ ਸਰ, ਸੌਖੇ ਸੌਖੇ ਸ਼ਬਦਾਂ 'ਚ ਤੁਸੀਂ ਸਮਝਾ ਸਕੋ, ਕਿਉਂਕਿ ਸਾਰੇ ਦਰਸ਼ਕ ਇਸ ਵੇਲੇ ਜਿਹੜੇ ਪੰਜਾਬ ਦੇ ਵਾਸੀ ਨੇ, ਲੋਕ ਨੇ, ਜਾਣਨਾ ਚਾਹੁੰਦੇ ਨੇ ਕਿ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਇਹ ਕੇਸ ਜਿਹੜਾ ਕਿ ਅਦਾਲਤਾਂ ਵਿੱਚ ਚੱਲ ਰਿਹਾ ਤੇ ਹਰ ਕੋਈ ਸੌਖੇ ਸ਼ਬਦਾਂ ਦੇ ਵਿੱਚ ਜਾਣਨਾ ਚਾਹੁੰਦਾ ਹੈ ਜਿਹੜੇ ਕਿ ਲਗਾਤਾਰ ਇਨਸਾਫ ਦੀ ਆਸ ਰੱਖੀ ਹੋਈ ਹੈ ਕਿ ਆਖਰਕਾਰ ਕੇਸ ਪਹੁੰਚੇ ਕਿੱਥੇ ਤੱਕ ਨੇ।
ਨਹੀਂ, ਪੰਦਰਾਂ ਪੰਦਰਾਂ ਸੌਖੇ ਲਫ਼ਜ਼ਾਂ 'ਚ ਇਹ ਹੈ ਜੀ, ਸੌਖੇ ਲਫ਼ਜ਼ਾਂ 'ਚ ਇਹ ਹੈ।
ਜੀ
ਪਹੁੰਚੇ ਕਿਤੇ ਵੀ ਨਹੀਂ ਅਜੇ, ਅਜੇ ਉਰਲੀਆਂ ਸਟੇਜ ਪ੍ਰੀਲਿਮਿਨਰੀ 'ਚ ਫਿਰਦੇ ਆ,
ਠੀਕ ਹੈ।
ਪ੍ਰੀਲਿਮਿਨਰੀ 'ਚ ਫਿਰਦੇ ਆ, ਕਿਉਂਕਿ ਹਰ ਸਟੇਜ ਤੇ ਇਹਨਾਂ ਦੀ ਕੋਈ ਹਾਈ ਕੋਰਟ ਪੈਂਡਿੰਗ ਚੱਲਦੀ ਰਹੀ, ਕੋਈ ਸੁਪਰੀਮ ਕੋਰਟ ਚੱਲਦੀ ਰਹੀ।
ਹੂੰ
ਇਹ ਵਿੱਚ ਪੋਲੀਟੀਕਲੀ ਤੇ ਉਹ ਹਾਈਲੀ ਇਨਵੋਲਵ ਹੈ ਬੰਦੇ।
ਹੂੰ
ਬਾਦਲ ਫੈਮਿਲੀ, ਪ੍ਰਕਾਸ਼ ਸਿੰਘ ਬਾਦਲ ਖੁਦ, ਸੁਖਬੀਰ ਸਿੰਘ ਬਾਦਲ ਖੁਦ। ਇਹ ਪਹਿਲਾਂ ਦਰਅਸਲ ਜੀ ਪੰਦਰਾਂ ਦਾ ਨਹੀਂ ਕੋਈ ਕਸੂਰ, ਇਹ ਡੇਟਾ ਆਪ ਲੈਂਦੇ ਰਹੇ ਵੀ ਸਾਡੀ ਅਜੇ ਪੈਂਡਿੰਗ ਇਨਵੈਸਟੀਗੇਸ਼ਨ ਦੇ ਪੈਂਡਿੰਗ ਇਨਵੈਸਟੀਗੇਸ਼ਨ, ਅਸੀਂ ਆ ਅਜੇ ਆਹ ਕਰਨਾ, ਅਜੇ ਆਹ ਕਰਨਾ।
ਹੂੰ
ਉਹ ਅਜੇ ਬਾਦਲ ਸਾਹਿਬ ਨੂੰ ਤੇ ਸੁਖਬੀਰ ਹੋਰਾਂ ਨੂੰ ਤੇ ਡੀ ਇਹ ਲੇਟਰ ਔਨ ਪਾਇਆ।
ਹੂੰ
ਦਰਅਸਲ ਇਹ ਵੀ ਪੌੜੀ ਪੌੜੀ ਚੜ੍ਹਦੇ ਰਹੇ ਆ। ਇਹ 'ਚ ਕਿਸੇ ਦਾ ਨਹੀਂ, ਮਤਲਬ ਜੇ ਆਪਾਂ ਕਹੀਏ ਨਾ, ਨਾ ਤਾਂ ਪ੍ਰੋਸੀਕਿਊਸ਼ਨ ਦਾ, ਡਾਇਰੈਕਟ ਪ੍ਰੋਸੀਕਿਊਟਰ ਦਾ ਕਸੂਰ ਹੈ, ਨਾ ਮੁਲਜ਼ਮਾਂ ਦਾ ਕਸੂਰ ਹੈ। ਇਹ ਆਪ ਹੀ ਇਹਨਾਂ ਦੀ ਏਜੰਸੀ, ਇਨਵੈਸਟੀਗੇਟਿੰਗ ਏਜੰਸੀ ਪੌੜੀ ਪੌੜੀ ਚੜ੍ਹਦੀ ਰਹੀ ਔਰ ਇਹ ਕਰਦੇ ਰਹੇ ਕੋਸ਼ਿਸ਼ ਵੀ ਆ ਅਸੀਂ ਆਹ ਕਰਨਾ, ਇਹਨਾਂ ਨੂੰ ਅਖੀਰ ਤੇ ਅਲਟੀ ਲਾਸਟ ਤੇ ਲਿਆ ਕੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਫਸਾਏ ਹੈ ਵੀ ਚਲਾਨ ਕੀਤੇ, ਸਮਝੋ ਵਿੱਚ ਇਨਵੋਲਵ ਕਰ ਲਏ ਕੇਸ 'ਚ।
ਹੂੰ ਹੂੰ ਜੀ।
ਮਤਲਬ ਉਹਨਾਂ ਦਾ ਸ਼ੁਰੂ 'ਚ ਪਹਿਲੇ ਦਿਨ ਨਾ ਚਲਾਨ 'ਚ ਲਿਖੇ ਸੀ।
ਠੀਕ ਹੈ, ਠੀਕ ਹੈ, ਠੀਕ ਹੈ ਨਰਿੰਦਰ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ, ਤੁਸੀਂ ਵਿਸਥਾਰ ਦੇ ਨਾਲ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਆ ਦਰਅਸਲ ਫਰੀਦਕੋਟ ਅਦਾਲਤ ਵੱਲੋਂ ਜੋ ਹਾਈ ਕੋਰਟ ਨੂੰ ਚਿੱਠੀ ਲਿਖੀ ਗਈ ਹੈ, ਹਾਈ ਕੋਰਟ ਤੋਂ ਪੁੱਛਿਆ ਗਿਆ ਕਿ ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ। ਚਿੱਠੀ ਦੇ ਵਿੱਚ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਆਪਸ ਦੇ ਵਿੱਚ ਜੁੜੇ ਹੋਣ ਦਾ ਹਵਾਲਾ ਦਿੱਤਾ ਗਿਆ। ਸਿੱਧੇ ਤੌਰ ਤੇ ਜਿਹੜੇ ਕਿ ਬੇਅਦਬੀ ਨਾਲ ਗੋਲੀਕਾਂਡ ਦੇ ਨਾਲ ਜੁੜੇ ਹੋਏ ਕੇਸ ਨੇ, ਉਸ ਦੇ ਵਿੱਚ ਇਹ ਹਵਾਲਾ ਦਿੱਤਾ ਗਿਆ ਕਿ ਜਦੋਂ ਪਹਿਲਾਂ ਇੱਕ ਕੇਸ ਜਿਹੜਾ ਕਿ ਬਹਿਬਲ ਕਲਾਂ ਗੋਲੀਕਾਂਡ ਹੈ ਉਹ ਚੰਡੀਗੜ੍ਹ ਅਦਾਲਤ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ ਤੇ ਇਸ ਦੇ ਹਵਾਲੇ ਦੇ ਨਾਲ ਹੀ ਇਹ ਫਰੀਦਕੋਟ ਅਦਾਲਤ ਵੱਲੋਂ ਕਿਹਾ ਗਿਆ ਹੈ ਕਿ ਕੋਟਕਪੂਰਾ ਗੋਲੀਕਾਂਡ ਵੀ ਉਸ ਦੇ ਨਾਲ ਆਪਸ ਦੇ ਵਿੱਚ ਕਨੈਕਟਡ ਹੈ, ਜੁੜਿਆ। ਤੇ ਕਿਤੇ ਨਾ ਕਿਤੇ ਇਹ ਜ਼ਰੂਰ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਬੇਅਦਬੀ ਨਾਲ ਜੁੜੇ ਜਿੰਨੇ ਵੀ ਕੇਸ ਨੇ, ਜੇਕਰ ਇੱਕ ਕੋਰਟ ਦੇ ਵਿੱਚ, ਇੱਕ ਅਦਾਲਤ ਦੇ ਵਿੱਚ ਅੱਗੇ ਪ੍ਰੋਸੀਡਿੰਗ ਚੱਲੇਗੀ ਤੇ ਉਹ ਉਹ ਜ਼ਿਆਦਾ ਆਸਾਨੀ ਦੇ ਨਾਲ, ਸੁਖਾਲੇ ਤਰੀਕੇ ਦੇ ਨਾਲ ਅੱਗੇ ਵਧ ਸਕਦੀ ਹੈ, ਜੋ ਇਸ ਦੇ ਇਹ ਮਾਇਨੇ ਕੱਢੇ ਜਾ ਸਕਦੇ ਨੇ। ਆ ਜ਼ਰੂਰ ਇਹ ਜ਼ਰੂਰ ਸਵਾਲ ਬਣਦਾ ਕਿ ਕੀ ਹੁਣ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟ੍ਰਾਂਸਫਰ ਹੋਵੇਗਾ ਜਾਂ ਇਸ ਨੂੰ ਲੈ ਕੇ ਕੋਰਟ ਦੇ ਵੱਲੋਂ ਕੋਈ ਆਦੇਸ਼ ਜਾਰੀ ਕੀਤੇ ਜਾ ਸਕਦੇ ਨੇ। ਫਿਲਹਾਲ ਜੋ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਨੂੰ ਚਿੱਠੀ ਲਿਖੀ ਗਈ, ਉਸ ਦੇ ਵਿੱਚ ਇਹੀ ਸਵਾਲ ਕੀਤਾ ਗਿਆ, ਪੁੱਛਿਆ ਗਿਆ ਕਿ ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ। ਬਹਿਬਲ ਕਲਾਂ ਗੋਲੀਕਾਂਡ ਦੀ ਗੱਲ ਕਰੀਏ ਤਾਂ ਦਰਅਸਲ ਇਸ ਕੇਸ ਨੂੰ ਟਰਾਂਸਫਰ ਕਰਨ ਦੇ ਲਈ ਜਿਹੜਾ ਕਿ ਇਕੱਤੀ ਮਈ ਨੂੰ ਹਾਈ ਕੋਰਟ ਦੇ ਵੱਲੋਂ ਨਿਰਦੇਸ਼ ਦਿੱਤੇ ਜਾਂਦੇ ਨੇ, ਉਸ ਤੋਂ ਉਸ ਨੂੰ ਲੈ ਕੇ ਜਿਹੜੀਆਂ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰ ਲਈਆਂ ਗਈਆਂ ਨੇ। ਸਾਲ ਦੋ ਹਜ਼ਾਰ ਪੰਦਰਾਂ ਦੇ ਦੋਵੇਂ ਕੇਸ ਨੇ। ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੌਦਾਂ ਅਕਤੂਬਰ ਨੂੰ ਕੋਟਕਪੂਰਾ ਦੇ ਵਿੱਚ ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦਾ ਐਕਸ਼ਨ ਹੋਇਆ ਸੀਗਾ, ਜਦਕਿ ਬਹਿਬਲ ਕਲਾਂ ਦੇ ਵਿੱਚ ਗੋਲੀ ਲੱਗਣ ਦੇ ਨਾਲ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਚ ਲਗਾਤਾਰ ਲਗਾਤਾਰ ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ। ਵੱਖ-ਵੱਖ ਜਿਹੜੇ ਕਿ ਲਿਹਾਜ਼ ਦੇ ਨਾਲ ਇਸ ਜਾਂਚ ਨੂੰ ਜਿਹੜਾ ਕਿ ਅੱਗੇ ਵਧਾਇਆ ਜਾ ਰਿਹਾ। ਹਾਲਾਂਕਿ ਜ਼ਰੂਰ ਲਗਾਤਾਰ ਇਨਸਾਫ ਦੀ ਆਸ ਕੀਤੀ ਜਾ ਰਹੀ ਹੈ, ਇਨਸਾਫ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਆਖਰਕਾਰ ਇਹਨਾਂ ਕੇਸਾਂ ਦੇ ਵਿੱਚ ਕਦੋਂ ਜਿਹੜੀ ਕਿ ਇਨਸਾਫ ਤੱਕ ਜਿਹੜੀ ਇਹ ਲੜਾਈ ਪੂਰੀ ਪਹੁੰਚੇਗੀ। ਹਾਲਾਂਕਿ ਨਾ ਬੇਅਦਬੀ ਦੇ ਮਾਮਲੇ ਦੀ, ਗੋਲੀकांड ਦੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਸਮੇਂ ਦੇ ਵੱਖ-ਵੱਖ ਸਮੇਂ ਤੇ ਜ਼ਰੂਰ ਜਿਹੜਾ ਕਿ ਸਿਆਸਤ ਇਹਨਾਂ ਮੁੱਦਿਆਂ ਤੇ ਹੁੰਦੀ ਰਹੀ ਹੈ। ਸੋ ਸਿੱਧਾ ਰੁਖ ਕਰਾਂਗੇ, ਸਾਡੇ ਸਹਿਯੋਗੀ ਦੇਵਾਨੰਦ ਲਾਈਵ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਆਖਰਕਾਰ ਕਿ ਇਸ ਹੁਣ ਚਿੱਠੀ ਦੇ ਕੀ ਮਾਇਨੇ ਕੱਢੇ ਜਾਣ। ਦੇਵਾਨੰਦ, ਵਿਸਥਾਰ ਦੇ ਨਾਲ ਜਾਣਨਾ ਚਾਹਾਂਗੇ ਜੋ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਨੂੰ ਚਿੱਠੀ ਲਿਖੀ ਹੈ, ਸਾਡੇ ਨਾਲ ਜਿਵੇਂ ਹੁਣੇ ਐਡਵੋਕੇਟ ਵੀ ਜੁੜੇ ਸਨ, ਉਹਨਾਂ ਨੇ ਵੀ ਇਸ ਬਾਰੇ ਜਾਣਕਾਰੀ ਦਿੱਤੀ ਹੈ। ਹੁਣ ਇਹ ਸਿੱਧੇ ਤੌਰ ਤੇ ਇੱਕ ਇਹ ਸਵਾਲ ਬਣਦਾ ਹੈ ਕਿ ਬਹਿਬਲ ਕਲਾਂ ਗੋਲੀਕਾਂਡ ਜਿਹੜਾ ਕਿ ਟਰਾਂਸਫਰ ਕਰ ਦਿੱਤਾ ਗਿਆ ਚੰਡੀਗੜ੍ਹ ਅਦਾਲਤ ਵਿੱਚ, ਤਾਂ ਕੀ ਜਦੋਂ ਇਹ ਇਸ ਦੇ ਵਿੱਚ ਚਿੱਠੀ ਦੇ ਵਿੱਚ ਕਿਹਾ ਗਿਆ ਕਿ ਦੋਵੇਂ ਕੇਸ ਆਪਸ ਦੇ ਵਿੱਚ ਕਨੈਕਟਡ ਨੇ, ਤਾਂ ਕੀ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟਰਾਂਸਫਰ ਹੋ ਜਾਵੇਗਾ?
ਬਿਲਕੁਲ, ਤੁਹਾਨੂੰ ਇੱਕ ਜਿਹੜੀ ਪੂਰਾ ਦੱਸ ਦੇਈਏ ਵਿਸਤਾਰ ਨਾਲ ਕਿ ਇਸ ਤੋਂ ਪਹਿਲਾਂ ਜਦੋਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਇੱਕ ਡਾਇਰੈਕਸ਼ਨ ਸੀ, ਕੋਟਕਪੂਰਾ ਅਤੇ ਬਹਿਬਲ ਇਹ ਕੇਸ ਹੈ ਦੋਨੇ ਪੈਰਲਲ ਚੱਲਣਗੇ, ਬਰਾਬਰ ਤਰੀਕਾ ਪੈਣਗੀਆਂ, ਸਾਰੇ ਕੇਸ ਬਰਾਬਰ ਚੱਲਣਗੇ।
ਹੂੰ ਜੀ।
ਲੇਕਿਨ ਉਸ ਤੋਂ ਬਾਅਦ ਆ ਜਿਹੜਾ ਇੱਕ ਅਕਿਊਜ਼ਡ ਆ, ਜਿਹੜਾ ਚਰਨਜੀਤ ਸ਼ਰਮਾ, ਪੂਰਵ ਐਸਐਸਪੀ ਦੇ ਮੋਗਾ ਸੀ, ਉਹਨਾਂ ਨੂੰ ਹਾਈ ਕੋਰਟ ਵਿੱਚ ਜਾ ਕੇ ਉੱਥੇ ਇੱਕ ਐਪਲੀਕੇਸ਼ਨ ਲਾਈ ਗਈ ਕਿ ਮੇਰੇ ਜਿਹੜੇ ਕੇਸ ਨੇ ਉੱਥੇ ਲਾਇਆ ਜਾਵੇ, ਕਿਉਂਕਿ ਇੱਥੇ ਨਹੀਂ ਜਾਇਆ ਜਾਂਦਾ, ਕਿਉਂਕਿ ਤਮਾਮ ਜਿਹੜੀ ਪਹਿਲਾਂ ਵੀ ਕੁਝ ਇਨਪੁਟ ਆ ਜਿਹੜੀਆਂ ਉਹ ਮਿਲਦੀਆਂ ਉਹਨਾਂ ਨੂੰ ਸਮੇਂ-ਸਮੇਂ ਤੇ ਕਿਸ ਦਾ ਮਿਲ ਰਹੀਆਂ ਸੀਗੀਆਂ।
ਹੂੰ
ਤਾਂ ਮਾਨਯੋਗ ਹਾਈ ਕੋਰਟ ਨੇ ਕੇਸ ਟ੍ਰਾਂਸਫਰ ਲਈ ਆਦੇਸ਼ ਜਿਹੜੇ ਕਰ ਦਿੱਤੇ ਗਏ ਸੀ, ਲੇਕਿਨ ਕੱਲ ਸ਼ਾਮ ਨੂੰ ਜਿਹੜੇ ਆਰਡਰ ਨੇ ਕਰ ਦਿੱਤੇ ਗਏ ਕਿ ਜਿਹੜੀ ਪ੍ਰਕਿਰਿਆ ਉਹ ਕੱਲ ਸ਼ੁਰੂ ਹੋ ਗਈ ਹੈ, ਕਿਉਂਕਿ ਜਿਹੜੇ ਬਹਿਬਲ ਕਲਾਂ ਗੋਲੀकांड ਦਾ ਕੇਸ ਹੈ ਉਹਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਇੱਥੋਂ ਜਿਹੜੀਆਂ ਫਾਈਲਾਂ ਨੇ ਉਹ ਜਾ ਰਹੀਆਂ ਨੇ ਹਾਈ ਕੋਰਟ ਵਿਖੇ।
ਹੂੰ
ਤੇ ਲੇਕਿਨ ਤੁਹਾਨੂੰ ਇੱਕ ਦੱਸ ਦਈਏ ਕਿ ਨਾਲ ਦੀ ਨਾਲ ਜਿਹੜੀ ਡਾਇਰੈਕਸ਼ਨ ਹੈ, ਜਿਹੜੀ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਕਿ ਦੋਨੇ ਕੇਸ ਬਰਾਬਰ ਚੱਲਣਗੇ, ਉਹਨੂੰ ਲੈ ਕੇ ਵੀ ਜਿਹੜਾ ਕਿ ਫਰੀਦਕੋਟ ਅਦਾਲਤ ਨੇ ਹਾਈ ਕੋਰਟ ਨੂੰ ਪੁੱਛਿਆ ਕਿ ਅਸੀਂ ਜਿਹੜੇ ਦੋ ਕੇਸ ਚੱਲਦੇ ਸੀ ਇਹਦੀ ਡਾਇਰੈਕਸ਼ਨ ਬਾਰੇ ਵੀ ਹੁਣ ਸਾਨੂੰ ਕੀ ਡਾਇਰੈਕਸ਼ਨ ਹੈ, ਇਸ ਦੀ ਜਿਹੜੀ ਤਰੀਕ ਹੈ ਉਹ ਉਨੱਤੀ ਪਾ ਦਿੱਤੀ ਗਈ ਵੀ ਜਿਹੜਾ ਕੋਟਕਪੂਰਾ ਗੋਲੀकांड ਹੈ ਉਹਦਾ ਕੇਸ ਦੀ ਡਾਇਰੈਕਸ਼ਨ ਹੈ ਜਿਹੜੀ ਉਹ ਵੀ ਉਹਨਾਂ ਨੂੰ ਪੁੱਛਿਆ ਗਿਆ ਕਿ ਇਹਦੀ ਡਾਇਰੈਕਸ਼ਨ ਦਾ ਤੁਹਾਨੂੰ ਦੱਸਿਆ ਜਾਵੇ ਕਿ ਆਖਰਕਾਰ ਕੇਸ ਕਿੱਥੇ ਚੱਲਣਗੇ, ਕਿਵੇਂ, ਕਿਉਂਕਿ ਹਜੇ ਤੱਕ ਕੋਟਕਪੂਰਾ ਗੱਲ ਕਰੀਏ ਗੋਲੀकांड ਦੀ, ਉਹਦੇ ਬਾਰੇ ਕਿਸੇ ਨੇ ਅਪਰੋਚ ਨਹੀਂ ਕੀਤਾ, ਕਿਸੇ ਵੱਲੋਂ ਵੀ ਅਪਰੋਚ ਨਹੀਂ ਕੀਤਾ ਗਿਆ ਕਿ ਇਹ ਕੇਸ ਜਿਹੜੇ ਟਰਾਂਸਫਰ ਹੋਣ।
ਹੂੰ ਹੂੰ
ਲੇਕਿਨ ਦੂਜੇ ਪਾਸੇ ਜਿਵੇਂ ਐਡਵੋਕੇਟ ਨਰਿੰਦਰ ਕੁਮਾਰ ਨੇ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਸੁਖਰਾਜ ਸਿੰਘ ਨੇ, ਜਿਹੜੇ ਪੀੜਤ ਨੇ ਬਹਿਬਲ ਕਲਾਂ ਦੇ, ਉਹਨਾਂ ਨੇ ਗੱਲ ਕਹੀ ਅਸੀਂ ਸੁਪਰੀਮ ਕੋਰਟ ਤੱਕ ਜਾਵਾਂਗੇ, ਕਿਉਂਕਿ ਗਵਾਹ, ਕਿਉਂਕਿ ਇਕੱਲੇ ਇੱਕ ਅਕਿਊਜ਼ਡ ਪਵਨ ਚਰਨਜੀਤ ਸ਼ਰਮਾ ਨੇ ਚਾਹੇ ਹੋਰ ਪੁਲਿਸ ਅਧਿਕਾਰੀ ਨੇ, ਉਹ ਕੁਛ ਨੇ ਤਾਂ, ਲੇਕਿਨ ਜਿਹੜੇ ਅਗਵਾ ਗਵਾਹ ਨੇ ਉਹਨਾਂ ਨੂੰ ਗਵਾਹੀ ਦੇਣ ਵਾਸਤੇ ਬਹੁਤ ਜ਼ਿਆਦਾ ਸਫ਼ਰ ਕਰਨਾ ਪਵੇਗਾ ਤੇ ਉਹ ਹੁਣ ਜਿਹੜਾ ਆਰਡਰ ਚੈਲੰਜ ਕਰਨ ਵਾਸਤੇ ਗਾਂਹ ਜਾਣਗੇ। ਇਹ ਜਿਹੜੇ ਐਡਵੋਕੇਟ ਨੰਦਨ ਕੁਮਾਰ ਦਾ ਕਹਿਣਾ ਹੈ। ਤਾਂ ਲੇਕਿਨ ਉਹਨਾਂ ਦਾ ਕਹਿਣਾ ਕਿ ਕੇਸ ਆ ਜਿਹੜੇ ਲਗਾਤਾਰ ਚੱਲਣਗੇ। ਇਹ ਲੱਗਦਾ ਕਿਤੇ ਨਾ ਕਿਤੇ ਫਿਰ ਕਾਨੂੰਨ ਦੇ ਦਾਇਰੇ 'ਚ ਜਿਹੜਾ ਕੇਸ ਹੈ ਤੇ ਕਈ ਪ੍ਰਕਿਰਿਆਵਾਂ ਕਾਨੂੰਨੀ ਹਜੇ ਵੀ ਤੇ ਦੱਸ ਦਈਏ ਵੀ ਉਹ ਪਰਮਿੰਦਰ ਜੀ ਹੋਣੀਆਂ ਨੇ, ਕਿਉਂਕਿ ਅਦਾਲਤ ਦਾ ਮੈਟਰ ਹੈ, ਕੋਈ ਟਿੱਪਣੀ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਕਾਨੂੰਨੀ ਪ੍ਰਕਿਰਿਆ ਹੈ।
ਹੂੰ
ਚਲੋ ਲੰਮਾ ਕੇਸ ਚੱਲ ਗਿਆ, ਪਹਿਲੇ ਕਈ ਸਾਲ ਹੋ ਗਏ ਨੇ ਅਦਾਲਤਾਂ 'ਚ ਕੇਸ ਚੱਲਦੇ ਨੂੰ, ਲੇਕਿਨ ਹਜੇ ਤੱਕ ਚਾਰਜ ਫਰੇਮ ਨਹੀਂ ਹੋ ਸਕਿਆ। ਤੁਸੀਂ ਵੇਖੋ ਕਿ ਕਦੇ ਨਾ ਕਦੇ ਐਪਲੀਕੇਸ਼ਨ ਲਗਾ ਦਿੰਦਾ, ਕਦੇ ਕੋਈ ਐਪਲੀਕੇਸ਼ਨ ਲਗਾ ਦਿੰਦਾ ਹੈ, ਲੇਕਿਨ ਹਜੇ ਤੱਕ ਚਾਰਜ ਫਰੇਮ ਨਹੀਂ ਹੋਏ, ਗਵਾਹੀਆਂ ਨਹੀਂ ਹੋ ਸਕੀਆਂ।
ਜੀ ਹੂੰ
ਤਾਂ ਹਜੇ ਵੀ ਜਿਹੜੀ ਸਿਆਸਤ ਹੈ ਉਹ ਤੇ ਹੁੰਦੀ ਪਰਮਿੰਦਰ ਜੀ ਨਜ਼ਰ ਆ ਰਹੀ ਹੈ ਵੀ ਹਜੇ ਵੀ ਕਿਤੇ ਨਾ ਕਿਤੇ ਸਿਆਸਤ ਫਿਰ ਨਾ ਕਿਸੇ ਕੇਸ ਤੇ ਹੋਵੇ, ਕਿਉਂਕਿ ਪੀੜਤ ਪਰਿਵਾਰ ਇਸ ਗੱਲ ਦਾ ਇਲਜ਼ਾਮ ਲਗਾਤਾਰ ਲਾ ਰਿਹਾ।
ਠੀਕ ਹੈ।
ਜੀ ਪਰਮਿੰਦਰ ਜੀ।
ਆ ਠੀਕ ਹੈ ਦੇਵਾਨੰਦ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਇਹ ਵੱਡੀ ਖਬਰ ਜੁੜੀ ਹੋਈ ਹੈ ਆ ਕੋਟਕਪੂਰਾ ਗੋਲੀਕਾਂਡ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਨਾਲ ਜੁੜੀ ਹੋਈ ਖਬਰ ਹੈ ਕਿ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਨੂੰ ਦਰਅਸਲ ਜੋ ਇਹ ਚਿੱਠੀ ਲਿਖੀ ਗਈ ਹੈ, ਉਸ ਦੇ ਵਿੱਚ ਪੁੱਛਿਆ ਗਿਆ ਕਿ ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ। ਇਸ ਦੇ ਵਿੱਚ ਇਹ ਹਵਾਲਾ ਦਿੱਤਾ ਗਿਆ ਕਿ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਆਪਸ ਦੇ ਵਿੱਚ ਜੁੜੇ ਹੋਏ ਨੇ, ਇਸੇ ਕਰਕੇ ਇਹ ਹੁਣ ਸਵਾਲ ਬਣ ਰਿਹਾ ਕਿ ਕੀ ਕੋਟਕਪੂਰਾ ਗੋਲੀਕਾਂਡ ਕੇਸ ਵੀ ਚੰਡੀਗੜ੍ਹ ਟਰਾਂਸਫਰ ਹੋਵੇਗਾ।